ਹੋਰ ਗੋਪੀ ਠੀਕ ਆ?
ਹੋਰ ਵਧੀਆ ਵਧੀਆ, ਤੁਸੀਂ ਸੁਣਾਓ ਬਸ ਸਿਹਤਾਂ ਕਿਵੇਂ ਆਪਣੀਆਂ?
ਵਧੀਆ ਵਧੀਆ, ਤੁਸੀਂ ਦੱਸੋ ਵੀਰੇ।
ਹਾਂ।
ਤੇ ਆਵਾਜ਼ ਬਦਲੀ ਬਦਲੀ ਜੀ ਲੱਗਦੀ ਪਈ।
ਹਾਂ ਬਸ। ਹਾਂ। ਕਿੱਦਾਂ?
ਮੈਂ ਕਿਹਾ ਆਵਾਜ਼ ਬਦਲੀ ਬਦਲੀ ਜੇ ਲੱਗਦੀ ਪਈ ਗੋਪੀ ਤੇਰੀ।
ਉਹ ਗਲਾ ਜਿਹਾ ਖਰਾਬ ਹੋ ਰਿਹਾ ਸੀ ਨਾ ਇਸ ਲਈ।
ਅੱਛਾ ਅੱਛਾ। ਹੋਰ ਘਰੇ ਨੀ ਲਾਇਆ ਫੋਨ ਮਾਮੇ ਹੋਰਾਂ ਨੂੰ?
ਹਾਂਜੀ। ਹੁੰਦੀ ਰਹਿੰਦੀ ਗੱਲ ਆਪਣੀ।
ਅੱਛਾ ਅੱਛਾ। ਹਾਂ, ਮੈਂ ਵੀ ਪਰਸੋਂ ਕੀਤੀ।
ਕਿੱਦਾਂ?
ਮੈਂ ਵੀ ਪਰਸੋਂ ਹੀ ਕੀਤੀ ਸੀ ਗੱਲ ਮਾਮੇ ਹੋਰਾਂ ਨਾਲ।
ਅੱਛਾ।
ਹੂੰ।
ਅੱਛਾ ਅੱਛਾ।
ਹੋਰ ਕਿੱਦਾਂ ਚੱਲਦਾ ਕੰਮ ਕਾਰ ਵੀਰੇ?
ਬਸ ਵਧੀਆ ਚੱਲਦਾ ਵਧੀਆ, ਤੁਸੀਂ ਸੁਣਾਓ ਬਸ ਸਿਹਤਾਂ ਕਿਵੇਂ ਆਪਣੀਆਂ?
ਠੀਕ ਆ, ਤੈਨੂੰ ਪਤਾ ਹੀ ਆ ਸਿਹਤਾਂ ਦਾ ਵੀਰੇ, ਆਪਰੇਸ਼ਨ ਹੋਇਆ ਵਾ ਸੀ ਕੱਲ, ਟਾਂਕੇ ਕਟਾ ਕੇ ਲਿਆਂਦੇ ਆ।
ਤੇ ਟਾਂਕੇ ਕਢਾ ਲਏ?
ਤਾਂ ਕਰਕੇ। ਹਾਂਜੀ ਹਾਂਜੀ ਵੀਰੇ, ਕਟਾ ਲਏ ਸੀਗੇ। ਹਾਂਜੀ।
ਤੁਰੀ ਫਿਰੀ ਦਾ ਤਾਂ ਹੈਗਾ।
ਹਾਂਜੀ ਹਾਂਜੀ ਵੀਰੇ, ਹੁਣ ਤਾਂ ਡਾਕਟਰ ਨੇ ਕਿਹਾ ਹੋਇਆ ਵੀ ਓਕੇ ਠੀਕ ਹੈ ਜੀ ਵੀਰੇ।
ਹੋਰ ਕੋਈ ਸੇਵਾ?
ਬਸ ਸੇਵਾ ਹੀ ਹੈ ਵੀਰੇ, ਘਰ ਦੇ ਨਾਲ ਖੜ ਜਾਂਦੇ ਸੇਵਾ ਹੀ ਆ।
ਚੱਲ ਕੋਈ ਨੀ, ਹੋਰ ਸੁਣਾਓ ਕੋਈ ਨਵਾਂ ਤਾਜ਼ਾ ਹੋਵੇ ਤਾਂ ਸਾਡੇ ਲਈ।
ਬਸ ਕੁਛ ਨੀ ਵੀਰੇ, ਨਵੀਂ ਤਾਜ਼ੀ ਤਾਂ।
ਅੱਛਾ।
ਮੈਂ ਤਾਂ ਆਖਿਆ ਤੈਨੂੰ ਪਤਾ ਹੁਣ।
ਹੁਣ ਘਰੇ ਹੀ?
ਹਾਂਜੀ ਵੀਰੇ।
ਮੈਂ ਕਿਹਾ ਕੀ ਕਹਿ ਰਹੇ ਹੋ?
ਮੈਂ ਤਾਂ ਮੈਂ ਸੋਚਿਆ ਕਿਤੇ, ਮੈਂ ਕਿਹਾ ਤੈਨੂੰ ਪਤਾ ਸੀਗਾ ਵੀ ਮੇਰਾ ਆਪਰੇਸ਼ਨ ਹੋਇਆ ਵਾ। ਚੱਲ ਕੋਈ ਨਾ।
ਉਹੀ ਕਹਿ ਰਿਹਾ ਨਾ ਮੈਂ ਤੁਹਾਨੂੰ ਕਿ ਹੋਰ ਕੋਈ ਸੇਵਾ ਕੋਈ ਸਾਡੇ ਲਈ ਹੋਵੇ ਤਾਂ ਦੱਸਿਓ ਜੇ।
ਬਸ ਬਸ ਵੀਰੇ, ਕੁਛ ਨੀ, ਤੁਸੀਂ ਫੋਨ ਕਰ ਲੈਂਦੇ ਬਹੁਤ ਆ।
ਹਾਂ, ਟੈਨਸ਼ਨ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਹੋਰ ਬਸ ਵਧੀਆ ਵਧੀਆ, ਤੁਸੀਂ ਸੁਣਾਓ ਸਿਹਤਾਂ ਕਿਵੇਂ ਆਪਣੀਆਂ, ਘਰੇ ਸਾਰੇ ਵਧੀਆ ਇਧਰੇ?
ਹਾਂ ਹਾਂ, ਵਧੀਆ ਵਧੀਆ ਵੀਰੇ, ਵਧੀਆ।
ਹਾਂ, ਚਲੋ ਵਧੀਆ ਚਾਹੀਦਾ।
ਹਮ।
ਤੇ ਮੈਨੂੰ ਵੀ ਇੱਕ ਛੋਟਾ ਜਿਹਾ ਕੰਮ ਸੀ ਤੁਹਾਡੇ ਨਾਲ, ਮੈਂ ਕਿਹਾ ਫੋਨ ਕਰ ਲਵਾਂ।
ਹਾਂਜੀ, ਦੱਸੋ ਵੀਰੇ।
ਗੱਲ ਇਹ ਤਾਂ ਸੀ ਕਿ ਗੱਲ ਮੈਂ ਕਿਹਦੇ ਅੱਗੇ ਸ਼ੇਅਰ ਨਹੀਂ ਕਰੀ, ਆਪਾਂ ਦੋਵਾਂ 'ਚ ਹੀ ਰਹਿਣੀ ਚਾਹੀਦੀ, ਤੁਸੀਂ ਵੀ ਗੱਲ ਕਿਹਦੇ ਅੱਗੇ ਸ਼ੇਅਰ ਨਹੀਂ ਕਰਨੀ।
ਓਕੇ।
ਹਾਂ, ਤੇ ਬਾਕੀ ਸਾਰਿਆਂ ਨੂੰ ਸਰਪ੍ਰਾਈਜ਼ ਦੇਣਾ ਵਾ, ਗੱਲ ਇਸੇ ਗੱਲੋਂ ਤੁਹਾਨੂੰ ਕਹਿਣਾ।
ਅੱਛਾ।
ਹਾਂ, ਤੇ ਉਹ ਜਿਹੜੇ ਆਪਣੇ ਏਜੰਟ ਨਹੀਂ ਹੁੰਦੇ, ਟਰੈਵਲ ਏਜੰਟ ਵੀਜ਼ੇ ਵਾਲੇ, ਉਹਨਾਂ ਦੀ ਕੋਈ ਮੈਂ ਪੇਮੈਂਟ ਦੇਣੀ ਸੀ ਗ੍ਰੀਨ ਕਾਰਡ ਦੀ, ਗ੍ਰੀਨ ਕਾਰਡ ਨਹੀਂ ਹੁੰਦਾ ਆਪਣਾ ਬਾਹਰੋਂ ਵਾਲਾ?
ਹਾਂਜੀ ਹਾਂਜੀ ਵੀਰੇ। ਹਾਂ ਹਾਂ, ਹੁੰਦਾ ਹੁੰਦਾ ਵੀਰੇ।
ਹਾਂ, ਉਹਦੀ ਪੇਮੈਂਟ ਦੇਣੀ ਸੀ, ਅੱਜ ਸੀ ਆਪਣੀ ਲਾਸਟ ਡੇਟ।
ਅੱਛਾ।
ਹਾਂ, ਤੇ ਉਹ ਪੇਮੈਂਟ ਇੱਧਰੋਂ ਥੋੜੀ ਜਿਹੀ ਭੇਜਾਂਗਾ ਤੇਰੇ ਵਾਲੇ ਅਕਾਊਂਟ 'ਚ ਆਹ, ਤੂੰ ਅੱਗੇ ਟ੍ਰਾਂਸਫਰ ਕਰੀ ਏਜੰਟ ਨੂੰ, ਏਜੰਟ ਆਪਣਾ ਇੰਡੀਆ ਦਾ ਹੀ ਹੈਗਾ, ਉਹਨੂੰ ਦੇਣੇ ਹੈਗੇ।
ਅੱਛਾ ਅੱਛਾ ਅੱਛਾ, ਠੀਕ ਹੈ। ਏਜੰਟ ਕਿੱਥੋਂ ਦਾ?
ਏਜੰਟ ਆਪਣਾ ਇੰਡੀਆ ਦਾ ਹੈਗਾ, ਦਿੱਲੀ ਦਾ।
ਕਿੱਥੋਂ ਦਾ?
ਦਿੱਲੀ ਦਾ ਹੈਗਾ, ਦਿੱਲੀ ਦਾ। ਉਹਨੂੰ ਆਪਾਂ ਟ੍ਰਾਂਸਫਰ ਕਰਨੇ ਹੈਗੇ ਏਜੰਟ ਨੂੰ।
ਠੀਕ ਹੈ, ਓਕੇ।
ਏਦਾਂ ਕਰ, ਤੂੰ ਮੈਨੂੰ ਭੇਜ ਆਪਾਂ ਜਿਹੜਾ ਚੈੱਕ ਬੁੱਕ ਹੋਵੇ ਜਾਂ ਫਿਰ ਪਾਸਬੁੱਕ ਨਹੀਂ ਹੁੰਦੀ ਬੈਂਕ ਵਾਲੀ ਕਾਪੀ ਦੀ ਫੋਟੋ, ਉਹ ਖਿੱਚ ਕੇ ਮੈਨੂੰ WhatsApp ਤੇ ਹੁਣੇ ਹੀ ਭੇਜ ਦੇ।
ਹੂੰ ਹੂੰ ਹੂੰ।
ਮੈਂ ਇੱਧਰੋਂ ਕਰਾ ਕੇ ਤੈਨੂੰ ਦਸਾਂ ਪੰਦਰਾਂ ਵੀਹ ਮਿੰਟਾਂ ਦੱਸਦਾ, ਫਿਰ ਉਹਦੀ ਡਿਟੇਲ ਵੀ ਭੇਜਾਂਗਾ, ਉਹਦਾ ਨੰਬਰ ਵੀ ਭੇਜਾਂਗਾ, ਫਿਰ ਉਹਨੂੰ ਟ੍ਰਾਂਸਫਰ ਕਰਨੇ ਹੈਗੇ ਆਪਾਂ। ਬਸ ਉਹ ਲਿਖ ਕੇ ਭੇਜ ਦੇਣਾ ਮੈਨੂੰ WhatsApp ਤੇ।
ਠੀਕ ਹੈ ਠੀਕ ਹੈ, ਭੇਜ ਦਿੰਦੀ।
ਹਾਂ, ਜਾਂ ਫੋਟੋ ਭੇਜ ਦਿਓ ਜੋ ਬੈਂਕ ਵਾਲੀ ਕਾਪੀ ਦੀ।
ਕੋਈ ਨੀ ਕੋਈ ਨੀ ਵੀਰੇ, ਲੱਭਣੀ ਪੈਣੀ ਆ ਨਾ ਹਜੇ ਫਿਰ। ਮੰਮੀ ਹੈ ਨੀ ਗੇ ਉੱਧਰ, ਚਾਚੀ ਕੇ ਘਰੇ ਗਏ ਹੋਏ ਹੈਗੇ ਤੇ ਫਿਰ ਲੱਭਦੀ ਆ ਮੈਂ, ਕਿਉਂਕਿ ਪੁੱਛਣਗੇ ਨਾ ਘਰ ਦੇ ਵੀ ਪੁੱਛਣਗੇ ਨਾ ਵੀ ਕੀ ਕਰਨੀ ਆ ਤੂੰ, ਤਾਂ ਕਰਕੇ।
ਅੱਛਾ।
ਨੰਬਰ ਮੈਂ
ਅਕਾਊਂਟ ਨੰਬਰ ਯਾਦ ਹੈਗਾ?
ਫੇਰ ਆ ਗਿਆ।
ਹਾਂ, ਕਿਆ ਉਹ ਕੋਈ ਨਾ ਕੋਈ ਨਾ, ਹਾਂ ਹੈਗਾ ਕੋਈ ਨਾ।
ਹੈਲੋ, ਆਵਾਜ਼ ਨਹੀਂ ਆਉਂਦੀ ਪਈ। ਇੱਕ ਮਿੰਟ ਵੀਰੇ, ਇੱਕ ਮਿੰਟ। ਹੈਲੋ, ਆਵਾਜ਼ ਨਹੀਂ ਆਉਂਦੀ ਪਈ ਸੀ ਵੀਰੇ, ਤਾਂ ਕਰਕੇ। ਹੁਣ ਆਉਂਦੀ, ਹਾਂ ਆਉਂਦੀ ਆਵਾਜ਼ ਵੀਰੇ।
ਅੱਛਾ, ਹੁਣ ਆਉਂਦੀ ਆਵਾਜ਼? ਮੈਂ ਕਿਹਾ ਜਿਹੜਾ ਆਪਣਾ ਪਾਸਬੁੱਕ ਨਹੀਂ ਹੁੰਦਾ, ਉਹਦੀ ਫੋਟੋ ਭੇਜੋ।
ਫੋਟੋ ਵੀਰੇ ਤੂੰ ਹੈ ਕੌਣ ਆ, ਮੈਨੂੰ ਸਾਰਾ ਪਤਾ ਲੱਗ ਗਿਆ। ਤੂੰ ਕਿਉਂ ਤੁਸੀਂ ਐਵੇਂ ਫ- ਫਾਲਤੂ ਚ ਬੁੱਧੂ ਬਣਾਉਣੇ ਹੁੰਦੇ ਲੋਕਾਂ ਨੂੰ? ਮਿਹਨਤ ਕੀਤੀ ਨੀ ਚੰਗੀ ਰਹਿੰਦੀ ਗੀ।
ਤੇ ਕਰਦੇ ਆ ਹੋਰ।